ਇਹ ਬੰਦਾ ਮਗਰੋਂ ਆਉਂਦਾ, ਛਾਲ ਮਾਰ ਕੇ ਪੱਗ ਨੂੰ ਹੱਥ ਪਾਉਂਦਾ, ਜਿਹੜੀ ਪੱਗ ਲੱਥਦੀ ਆ ਝਗੜੇ ਦੇ ਵਿੱਚ, ਉਹ ਉੱਥੋਂ ਹੀ ਲੱਥ ਕੇ ਥੱਲੇ ਡਿੱਗ ਪੈਂਦੀ ਆ। ਉਹਨੇ ਹੱਥ 'ਚ ਫੜੀ ਤੇ ਪਿਛਾਂਹ ਲਿਆ ਕੇ ਸੁੱਟੀ ਏ। ਇਸ ਅਕਾਲੀ ਦਲ ਨੂੰ ਬਚਾ ਕੇ ਕਰਨਾ ਵੀ ਕੀ ਆ? ਇਹ ਅਕਾਲੀ ਦਲ ਜਿਹੜਾ ਸਾਡੀਆਂ ਪੱਗਾਂ ਦੇ ਲਈ, ਜਿਹੜਾ ਸਾਡੇ ਕਕਾਰਾਂ ਦੇ ਲਈ, ਜਿਹੜਾ ਸਿੱਖੀ ਦੇ ਲਈ ਕੁਰਬਾਨੀਆਂ ਦਿੰਦਾ ਸੀ, ਉਹੀ ਅਕਾਲੀ ਦਲ ਸਾਡੀਆਂ ਪੱਗਾਂ ਲਾਹੁਣ ਨੂੰ ਤੁਰ ਪਿਆ। ਸੁਖਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਤੇ ਇਹਨਾਂ ਨੂੰ ਦਿਖ ਗਈ ਤੇ ਹਾਹਾਕਾਰ ਮਚਾ ਲਈ ਵੀ ਜੀ ਵੇਖੋ ਆ ਹੋ ਗਿਆ। ਅੱਜ ਜੀ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ, ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ। ਤੁਹਾਡੇ ਹਿਰਦੇ ਕਾਹਦੇ ਨਾਲ ਵਲੂੰਧਰੇ ਜਾਣੇ ਜਿਹੜੇ ਬੇਅਦਬੀ ਦੇ ਨਾਲ ਨਹੀਂ ਵਲੂੰਧਰੇ ਗਏ, ਤੇ ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਤੇ ਤੁਹਾਡੇ ਹਿਰਦੇ ਵਲੂੰਧਰੇ ਗਏ। ਇਹਦਾ ਮਤਲਬ ਤੁਹਾਡੇ ਲਈ ਬਾਦਲ ਉੱਤੇ ਨੇ, ਗੁਰੂ ਤੋਂ ਵੀ ਉੱਤੇ। ਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ। ਔਰ ਕਿਆ ਕਮਾਲ ਦੀ ਗੱਲ ਆ ਕਿ ਢਿੱਲੇ ਜਿਹੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ, ਤੇ ਤੁਸੀਂ ਇਹ ਕਹਿ ਦਿਓ ਜੀ ਉਹ ਨਿਮਾਣਾ ਸਿੱਖ ਬਣ ਗਿਆ। ਇਹਨੂੰ ਨੌਂ ਸਾਲ ਪੰਥ ਨੇ ਘਸੀਟ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ। ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜ੍ਹਿਆ ਆ। ਪੱਗਾਂ ਬੰਨ੍ਹਣ ਦਾ ਇਹ ਢੋਂਗ ਕਰਦੇ ਨੇ ਤੇ ਉਸ ਬੰਦੇ ਦੀ ਆ ਕੇ ਮਗਰੋਂ ਪੱਗ ਲਾਹੁੰਦੇ ਨੇ ਜਿਹਨੂੰ ਦਸਾਂ ਬੰਦਿਆਂ ਨੇ ਫੜਿਆ ਆ। ਕੱਲ੍ਹ ਦਲਜੀਤ ਸਿੰਘ ਚੀਮਾ ਨੇ ਸ਼ਰੇਆਮ ਪ੍ਰੈਸ ਦੇ ਵਿੱਚ ਝੂਠ ਬੋਲ ਰਹੇ ਨੇ ਕਿ ਜੀ ਝਗੜਾ ਵਿੱਚੋਂ ਲੜ ਰਹੇ ਆ ਜਾਂ ਉਹਦੇ ਵਿੱਚੋਂ ਲੱਥ ਗਈ। ਲੜਾਈ ਝਗੜੇ 'ਚ ਲੱਗੀ ਲੱਥੀ ਪੱਗ ਵੱਖਰੀ ਚੀਜ਼ ਆ, ਪਰ ਜਾਣ ਬੁੱਝ ਕੇ ਮਗਰੋਂ ਆ ਕੇ ਹੱਥ ਪਾ ਕੇ ਲਾਹੀ ਗਈ ਪੱਗ ਵੱਖਰੀ ਚੀਜ਼ ਆ। ਨੌਂ ਸਾਲ ਇਹਨਾਂ ਨੇ ਪੈਰਾਂ ਤੇ ਪਾਣੀ ਥੋੜ੍ਹੀ ਪੈਣ ਦਿੱਤਾ ਵੀ ਅਸ- ਅਸੀਂ ਸਾਡਾ ਇਹਦੇ 'ਚ ਕੋਈ ਰੋਲ ਨਹੀਂਗਾ। ਹੁਣ ਮੰਨੇ ਨੇ। ਤੇ ਜੇ ਕੱਲ੍ਹ ਤੁਹਾਡੇ ਉੱਤੇ ਕੈਮਰੇ ਨਾ ਹੁੰਦੇ ਤੇ ਜਿਸ ਤਰੀਕੇ ਦੇ ਨਾਲ ਅਜੇ ਵੀ ਵੇਖੋ ਕੈਮਰੇ ਹੋਣ ਦੇ ਬਾਵਜੂਦ ਝੂਠ ਬੋਲ ਰਹੇ ਨੇ ਵੀ ਨਹੀਂ ਜੀ ਧੱਕੇ ਮੁੱਕੀ ਦੇ ਵਿੱਚ ਲੱਥ ਗਈ।
ਸਿੰਘ ਸਾਹਿਬ ਦੇ ਅਸੀਂ ਰਿਹਾਇਸ਼ ਤੇ ਜਾਣ ਦੀ ਕੋਸ਼ਿਸ਼ ਕੀਤੀ, ਅੰਦਰੋਂ ਤਾਲਾ ਲੱਗਾ ਆ ਔਰ ਉੱਥੇ ਖਲੋਤੇ ਹੋਏ ਮੁਲਾਜ਼ਮ ਨੇ ਇਹ ਕਿਹਾ ਆ ਕਿ ਮੈਂ ਜਦੋਂ ਤੱਕ ਉੱਪਰ ਹੁਕਮ ਨਹੀਂ ਆਉਂਦਾ ਦਰਵਾਜ਼ਾ ਨਹੀਂ ਖੋਲ੍ਹ ਸਕਦਾ, ਮੈਨੂੰ ਮਾਫੀ ਦਿਓ ਜੀ। ਵੀ ਪੱਗ ਦੀ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦੇ ਨੇ ਪੱਗ ਨੂੰ ਹੱਥ ਪਾਇਆ?
ਜਿਹੜੇ ਬੰਦੇ ਬੇਅਦਬੀ ਦੇ ਰੋਸ ਵਜੋਂ ਸਿੰਘ ਸੜਕਾਂ ਤੇ ਬੈਠੇ ਸੀ, ਇਹਨਾਂ ਨੇ ਗੋਲੀਆਂ ਮਾਰ ਕੇ ਉਹ ਸ਼ਹੀਦ ਕੀਤੇ। ਔਰ ਕਿਆ ਕਮਾਲ ਦੀ ਗੱਲ ਆ ਕਿ ਢਿੱਲੇ ਜਿਹੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ, ਤੇ ਤੁਸੀਂ ਇਹ ਕਹਿ ਦਿਓ ਜੀ ਉਹ ਨਿਮਾਣਾ ਸਿੱਖ ਬਣ ਗਿਆ। ਇਹਨੂੰ ਨੌਂ ਸਾਲ ਪੰਥ ਨੇ ਘਸੀਟ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ। ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜ੍ਹਿਆ ਆ। ਤਿੰਨ ਦਿਨ ਦਾ ਸਮਾਂ ਅਕਾਲ ਤਖਤ ਸਾਹਿਬ ਦੀ ਸਲੀਪ ਤੋਂ ਮਿਲਿਆ ਸੀ, ਲੰਘ ਗਿਆ ਕੱਲ੍ਹ। ਕੋਈ ਫੈਸਲਾ, ਕੋਈ ਅਸਤੀਫਾ ਪ੍ਰਵਾਨ ਹੋਇਆ ਹੋਵੇ ਇਹਨਾਂ ਦਾ? ਨਹੀਂ। ਉੱਦਾਂ ਕਹਿਣਗੇ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਬੜੇ ਸਮਰਪਿਤ ਆ। ਪੱਗਾਂ ਬੰਨ੍ਹਣ ਦਾ ਇਹ ਢੋਂਗ ਕਰਦੇ ਨੇ ਤੇ ਉਸ ਬੰਦੇ ਦੀ ਆ ਕੇ ਮਗਰੋਂ ਪੱਗ ਲਾਹੁੰਦੇ ਨੇ ਜਿਹਨੂੰ ਦਸਾਂ ਬੰਦਿਆਂ ਨੇ ਫੜਿਆ ਆ। ਕੱਲ੍ਹ ਦਲਜੀਤ ਸਿੰਘ ਚੀਮਾ ਨੇ ਸ਼ਰੇਆਮ ਪ੍ਰੈਸ ਦੇ ਵਿੱਚ ਝੂਠ ਬੋਲ ਰਹੇ ਨੇ ਕਿ ਜੀ ਝਗੜਾ ਵਿੱਚੋਂ ਲੜ ਰਹੇ ਆ ਜਾਂ ਉਹਦੇ ਵਿੱਚੋਂ ਲੱਥ ਗਈ। ਲੜਾਈ ਝਗੜੇ 'ਚ ਲੱਗੀ ਲੱਥੀ ਪੱਗ ਵੱਖਰੀ ਚੀਜ਼ ਆ, ਪਰ ਜਾਣ ਬੁੱਝ ਕੇ ਮਗਰੋਂ ਆ ਕੇ ਹੱਥ ਪਾ ਕੇ ਲਾਹੀ ਗਈ ਪੱਗ ਵੱਖਰੀ ਚੀਜ਼ ਆ। ਨੌਂ ਸਾਲ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦਿੱਤਾ ਵੀ ਅਸ- ਅਸੀਂ ਸਾਡਾ ਇਹਦੇ 'ਚ ਕੋਈ ਰੋਲ ਨਹੀਂਗਾ। ਹੁਣ ਮੰਨੇ ਨੇ। ਤੇ ਜੇ ਕੱਲ ਤੁਹਾਡੇ ਉੱਥੇ ਕੈਮਰੇ ਨਾ ਹੁੰਦੇ ਤੇ ਜਿਸ ਤਰੀਕੇ ਦੇ ਨਾਲ ਅਜੇ ਵੀ ਵੇਖੋ, ਕੈਮਰੇ ਹੋਣ ਦੇ ਬਾਵਜੂਦ ਝੂਠ ਬੋਲ ਰਹੇ ਨੇ ਵੀ ਨਹੀਂ ਜੀ, ਧੱਕੇ ਮੁੱਕੀ ਦੇ ਵਿੱਚ ਲੱਥ ਗਈ। ਇਹ ਬੰਦਾ ਮਗਰੋਂ ਆਉਂਦਾ, ਛਾਲ ਮਾਰ ਕੇ ਪੱਗ ਨੂੰ ਹੱਥ ਪਾਉਂਦਾ, ਜਿਹੜੀ ਪੱਗ ਲੱਥਦੀ ਆ ਝਗੜੇ ਦੇ ਵਿੱਚ, ਉਹ ਉੱਥੋਂ ਹੀ ਲੱਥ ਕੇ ਥੱਲੇ ਡਿੱਗ ਪੈਂਦੀ ਆ। ਉਹਨੇ ਹੱਥ 'ਚ ਫੜੀ ਤੇ ਪਿਛਾਂਹ ਲਿਆ ਕੇ ਸੁੱਟੀ ਏ। ਲੋਕ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤੇ ਨੇ ਤੇ ਇੱਕ ਸਵਾਲੀਆ ਚਿੰਨ੍ਹ ਬਣਦਾ ਵੀ ਇਸ ਅਕਾਲੀ ਦਲ ਨੂੰ ਬਚਾ ਕੇ ਕਰਨਾ ਵੀ ਕੀ ਆ ਅਸੀਂ। ਇਹ ਅਕਾਲੀ ਦਲ ਜਿਹੜਾ ਸਾਡੀਆਂ ਪੱਗਾਂ ਦੇ ਲਈ, ਜਿਹੜਾ ਸਾਡੇ ਕਕਾਰਾਂ ਦੇ ਲਈ, ਜਿਹੜਾ ਸਿੱਖੀ ਦੇ ਲਈ ਕੁਰਬਾਨੀਆਂ ਦਿੰਦਾ ਸੀ, ਉਹੀ ਅਕਾਲੀ ਦਲ ਸਾਡੀਆਂ ਪੱਗਾਂ ਲਾਹੁਣ ਨੂੰ ਤੁਰ ਪਿਆ। ਸੁਖਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਤੇ ਇਹਨਾਂ ਨੂੰ ਦਿਖ ਗਈ ਤੇ ਹਾਹਾਕਾਰ ਮਚਾ ਲਈ ਵੀ ਜੀ ਵੇਖੋ ਆ ਹੋ ਗਿਆ ਅੱਜ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ, ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ। ਤੁਹਾਡੇ ਹਿਰਦੇ ਕਾਹਦੇ ਨਾਲ ਵਲੂੰਧਰੇ ਜਾਣੇ? ਜਿਹੜੇ ਬੇਅਦਬੀ ਦੇ ਨਾਲ ਨਹੀਂ ਵਲੂੰਧਰੇ ਗਏ ਤੇ ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਤੇ ਤੁਹਾਡੇ ਹਿਰਦੇ ਵਲੂੰਧਰੇ ਗਏ। ਇਹਦਾ ਮਤਲਬ ਤੁਹਾਡੇ ਲਈ ਬਾਦਲ ਉੱਤੇ ਨੇ, ਗੁਰੂ ਤੋਂ ਵੀ ਉੱਤੇ।
ਗੁਰੂ ਤੋਂ।
ਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ।